ਕਹਿੰਦੇ ਨੇ ਕਿ ਸਾਵਣ ਦੇ ਮਹੀਨੇ ਇਹਨਾਂ ਰੰਗਾਂ ਦੇ ਕੱਪੜੇ ਬਿਲਕੁਲ ਵੀ ਨਾ ਪਾਓ, ਭਗਵਾਨ ਸ਼ਿਵ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਾਣੋ ਕਿਹੜੇ ਰੰਗ ਸਾਵਣ ਮਹੀਨੇ ਦੇ ਵਿੱਚ ਪਾਣੇ ਸ਼ੁਭ ਹੁੰਦੇ ਨੇ ਤੇ ਕਿਹੜੇ ਰੰਗ ਕੋਈ ਵੀ ਤਿਉਹਾਰ ਹੈ, ਕੋਈ ਵੀ ਸ਼ੁਭ ਕੰਮ ਕਰ ਰਹੇ ਹੋ ਤਾਂ ਉਸ ਦੇ ਵਿੱਚ ਪਾਣੇ ਵਿਨਾਸ਼ਕਾਰੀ ਨੇ। ਜਿਵੇਂ ਕਿ ਸਾਵਣ ਦਾ ਮਹੀਨਾ ਸ਼ਿਵ ਅਰਚਨਾ ਦਾ ਮਹੀਨਾ ਕਿਹਾ ਜਾਂਦਾ ਹੈ। ਬਾਈ ਜੁਲਾਈ ਤੋਂ ਯਾਨੀ ਕਿ ਅੱਜ ਸ਼ੁਰੂ ਹੋ ਚੁੱਕਾ ਹੈ, ਉੱਨੀ ਅਗਸਤ ਤੱਕ ਇਸ ਮਹੀਨੇ ਦੀ ਮਾਨਤਾ ਰਹੇਗੀ। ਸੋਮਵਾਰ ਨੂੰ ਲੋਕ ਵਰਤ ਵੀ ਰੱਖਦੇ ਨੇ, ਸ਼ਿਵਲਿੰਗ ਦੀ ਪੂਜਾ ਵੀ ਕਰਦੇ ਨੇ। ਪਰ ਇਸ ਵਿਚਾਲੇ ਤੁਹਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ ਕਿਹੜੇ ਰੰਗਾਂ ਦੇ ਕੱਪੜੇ ਪਾਣੇ ਇਸ ਮਹੀਨੇ ਦੇ ਵਿੱਚ ਅਸ਼ੁਭ ਮੰਨੇ ਜਾਂਦੇ ਨੇ। ਹਾਲਾਂਕਿ ਇਹ ਜਿਹੜੇ ਹਿੰਦੂ ਸ਼ਾਸਤਰ ਦੇ ਅਕੋਰਡਿੰਗਲੀ ਇਸ ਚੀਜ਼ ਦੀ ਮਾਨਤਾ ਮੰਨੀ ਜਾਂਦੀ ਹੈ। ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਦੇ ਹਾਂ, ਅੱਗੇ ਤੱਕ ਸ਼ੇਅਰ ਜ਼ਰੂਰ ਕਰਨਾ। ਆਓ ਜਾਣਦੇ ਹਾਂ। ਕਾਲੇ ਰੰਗ ਦੇ ਕੱਪੜਿਆਂ ਦੀ ਗੱਲ ਕਰਦੇ ਹਾਂ। ਜੀ ਹਾਂ, ਸਾਵਣ ਦੇ ਵਿੱਚ ਗਲਤੀ ਨਾਲ ਵੀ ਕਾਲਾ ਰੰਗ ਨਹੀਂ ਪਾਉਣਾ ਚਾਹੀਦਾ। ਦਰਅਸਲ ਕਿਸੇ ਵੀ ਧਾਰਮਿਕ ਪ੍ਰੋਗਰਾਮ ਦੇ ਵਿੱਚ ਕਾਲਾ ਰੰਗ ਨਾ ਪਾਉਣ ਦੀ ਸਲਾਹ ਦਿੱਤੀ ਜਾਂਦੀ ਹੈ। ਇਸ ਰੰਗ ਦੇ ਕੱਪੜੇ ਪਹਿਨ ਕੇ ਪੂਜਾ ਕਰਨਾ ਅਸ਼ੁਭ ਮੰਨਿਆ ਜਾਂਦਾ ਹੈ, ਇਸ ਲਈ ਇਸ ਨੂੰ ਪਹਿਨਣਾ ਵਰਜਿਤ ਮੰਨਿਆ ਜਾਂਦਾ ਹੈ। ਦੂਸਰੇ ਨੰਬਰ ਤੇ ਖਾਕੀ ਰੰਗ ਦੇ ਕੱਪੜੇ। ਸਾਵਣ ਮਹੀਨੇ ਦੇ ਵਿੱਚ ਖਾਕੀ ਰੰਗ ਦੇ ਕੱਪੜੇ ਪਾਉਣਾ ਵੀ ਸ਼ੁਭ ਨਹੀਂ ਹੈ। ਕਿਹਾ ਜਾਂਦਾ ਹੈ ਕਿ ਅਜਿਹੇ ਰੰਗ ਦੇ ਕੱਪੜੇ ਪਾਉਣ ਦੇ ਨਾਲ ਪੂਜਾ ਦਾ ਪੂਰਾ ਫਲ ਜਿਹੜਾ ਹੈ ਉਹ ਨਹੀਂ ਮਿਲਦਾ। ਅਜਿਹੇ 'ਚ ਸਾਵਣ ਦੇ ਮਹੀਨੇ ਦੇ ਵਿੱਚ ਖਾਕੀ ਰੰਗ ਦੇ ਕੱਪੜੇ ਪਾਉਣ ਤੋਂ ਵੀ ਪਰਹੇਜ਼ ਕਰੋ। ਤੀਸਰੇ ਨੰਬਰ ਤੇ ਭੂਰੇ ਰੰਗ ਦੇ ਕੱਪੜੇ ਨੇ। ਸਾਵਣ ਦੇ ਮਹੀਨੇ ਭੂਰੇ ਰੰਗ ਦੇ ਕੱਪੜੇ ਨਹੀਂ ਪਾਉਣੇ ਚਾਹੀਦੇ। ਸ਼ਿਵ ਪੂਜਾ ਦੌਰਾਨ ਇਸ ਰੰਗ ਦੇ ਕੱਪੜੇ ਪਾਉਣ ਦੀ ਮਨਾਹੀ ਦੱਸੀ ਜਾਂਦੀ ਹੈ। ਇਸ ਰੰਗ ਨੂੰ ਅਸ਼ੁਭਤਾ ਦਾ ਪ੍ਰਤੀਕ ਵੀ ਕਿਹਾ ਜਾਂਦਾ ਹੈ। ਹਰੇ ਰੰਗ ਦੇ ਕੱਪੜੇ, ਜੀ ਹਾਂ, ਸਾਵਣ ਦੇ ਮਹੀਨੇ ਹਰੇ ਰੰਗ ਨੂੰ ਵੀ ਪਾਉਣਾ ਬਹੁਤ ਜਿਹੜਾ ਵਾ ਉਹ ਸ਼ੁਭ ਮੰਨਿਆ ਜਾਂਦਾ। ਅਜਿਹੇ 'ਚ ਤੁਸੀਂ ਸਾਵਣ ਦੇ ਵਿੱਚ ਹਰੇ ਰੰਗ ਦੇ ਕੱਪੜੇ ਪਹਿਨਦੇ ਹੋ ਤਾਂ ਭਗਵਾਨ ਸ਼ਿਵ ਜਿਹੜੇ ਨੇ ਉਹ ਪ੍ਰਸੰਨ ਹੁੰਦੇ ਨੇ। ਤੁਸੀਂ ਇਸ ਮਹੀਨੇ ਲਾਲ ਰੰਗ ਦੇ ਕੱਪੜੇ ਵੀ ਪਹਿਨ ਸਕਦੇ ਹੋ। ਸੋ ਇਹ ਸੀ ਕੁਝ ਰੰਗ ਜਿਹੜੇ ਸ਼ੁਭ ਨੇ, ਕੁਝ ਅਸ਼ੁਭ ਨੇ। ਸੋ ਜਾਣਕਾਰੀ ਅਗਰ ਚੰਗੀ ਲੱਗੀ ਹੈ ਤਾਂ ਬਾਕੀਆਂ ਤੱਕ ਸ਼ੇਅਰ ਵੀ ਜ਼ਰੂਰ ਕਰਨਾ।